ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, Rajsandhu Farming YouTube channel ਦੇ ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ ਜੀ। ਤੇ Facebook page ਨੂੰ ਵੀ ਦੋਸਤੋ ਤੁਸੀਂ ਜਰੂਰ ਫੋਲੋ ਕਰ ਲਿਓ। ਜਿਹੜੇ ਵੀਰ ਇਸ ਵੀਡੀਓ ਨੂੰ Facebook page ਦੇ ਉੱਪਰ ਦੇਖਣਗੇ, ਉਹ ਪੇਜ ਨੂੰ ਵੀ ਜਿਹੜਾ ਜਰੂਰ ਤੁਸੀਂ ਫੋਲੋ ਕਰ ਲਓ। ਸੋ ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਜੋੜ ਸਿੰਘ ਵਾਲਾ ਪਹੁੰਚੇ ਹੋਏ ਹਾਂ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਹਨੂੰ ਤਰਨਤਾਰਨ ਲੱਗਦਾ ਜੀ। ਵੀਰ ਹਰਵੇਲ ਸਿੰਘ ਜੀ ਓਨਰ ਨੇ ਤੇ ਵੀਰ ਹਰਵੇਲ ਸਿੰਘ ਦੀਆਂ ਪਹਿਲਾਂ ਵੀ ਕਾਫੀ ਵੀਡੀਓ ਜਿਹੜੀਆਂ ਚੈਨਲਾਂ ਦੇ ਉੱਪਰ ਤੁਹਾਨੂੰ ਵੇਖਣ ਦੇ ਵਿੱਚ ਨਾਰਮਲ ਮਿਲ ਜਾਣਗੀਆਂ। ਤੇ ਅੱਜ ਵੀਰ ਹੁਣਾਂ ਦੇ ਕੋਲ ਇੱਕ ਬਹੁਤ ਖੂਬਸੂਰਤ ਜਿਹੜੀ ਐਕਸਟਰਾ ਆਰਡੀਨਰੀ ਬਿਊਟੀ ਦੇ ਵਿੱਚ ਆਪਾਂ ਦੇਖੀਏ ਤੇ nili ravi ਦੀ ਜਿਹੜੀ ਮੱਝ ਆਈ ਹੋਈ ਆ ਸੇਲ ਵਾਸਤੇ ਆ ਦੋਸਤੋ, ਅਵੇਲੇਬਲ ਹੈਗੀ ਆ। ਕਿਸੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਸ਼ੌਕੀਨ ਹੋਵੋ ਤੁਸੀਂ ਖਰੀਦਣ ਦੇ, ਬਰੀਡ ਉੱਪਰ ਕੰਮ ਕਰਨਾ ਚਾਹੁੰਦੇ ਹੋਵੋ, ਵੈਸੇ ਨਾਰਮਲ ਜਿਹੜੇ ਮੇਰੇ ਵੀਰ ਸ਼ੌਕੀਨ ਸੀਗੇ, ਕਾਫੀ ਚਿਰ ਤੋਂ ਡਿਮਾਂਡ ਸੀ ਬਹੁਤ ਚੰਗੀ ਜਿਹੜੀ nili ravi ਮੱਝ ਖਰੀਦਣ ਦੀ, ਤੇ ਅੱਜ ਵੀਰਿਓ ਉਹ ਮੱਝ ਆਪਾਂ ਤੁਹਾਡੇ ਲਈ ਜਿਹੜੀ ਲੈ ਕੇ ਹਾਜ਼ਰ ਹੋਏ ਆ। ਸੋ ਆਪਣੇ ਜਿਹੜੇ ਚੈਨਲ ਤੇ ਆ ਦੋਸਤੋ, ਜ਼ਿਆਦਾਤਰ ਜਿਹੜੀਆਂ ਵੀਡੀਓ nili ravi ਦੀਆਂ ਹੀ ਪੈਂਦੀਆਂ ਰਹਿੰਦੀਆਂ, ਕਿਉਂਕਿ ਆਪਣਾ ਜਿਹੜਾ ਏਰੀਆ ਦੋਸਤੋ ਪੱਟੀ ਭਿੱਖੀਵਿੰਡ ਏਰੀਆ ਜਿਹੜਾ ਇੱਧਰ ਨਾਰਮਲ ਆਪਾਂ ਕਵਰ ਕਰਦੇ ਰਹਿੰਦੇ ਆ। ਸੋ ਜਿਸ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਐਡ ਕਰਵਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਵੀ ਜਿਹੜਾ ਕਰ ਸਕਦੇ ਹੋ। 9815142150 ਮੇਰੇ ਕੰਟੈਕਟ ਨੰਬਰ ਨੇ। ਤੇ ਚੱਲਦੇ ਹਾਂ ਵੀਰ ਹਰਵੇਲ ਦੇ ਕੋਲੋਂ ਪੁੱਛ ਲੈਂਦੇ ਹਾਂ ਇਸ ਮੱਝ ਦੀ ਕੀ ਡਿਟੇਲ ਹੈਗੀ ਆ। ਤੇ ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਮੇਰੇ ਭੈਣ ਭਰਾ ਇਸ ਚੈਨਲ ਨੂੰ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਸੰਧੂ ਸਾਹਿਬ ਜੀ?
ਬਹੁਤ ਵਧੀਆ ਵੀਰ ਜੀ, ਤੇ ਨਾਲੇ ਤੁਹਾਨੂੰ ਵਧਾਈਆਂ ਹੋਣ ਬਹੁਤ ਬਹੁਤ ਵੀ ਜਿਹੜੀ ਆਪਣੀ ਪਾਰਟੀ ਆਮ ਆਦਮੀ ਪਾਰਟੀ ਆ ਬਿਲਕੁਲ ਜੀ ਬਿਲਕੁਲ।
ਪਾਰਟੀ ਦੀ ਜਿੱਤ ਹੋਈ ਹੈ ਜੀ, ਬਾਕੀ ਬਹੁਤ ਲੰਮੀ ਲੀਡ ਨਾਲ ਜਿੱਤ ਹੋਈ ਆ।
ਹਾਂਜੀ ਹਾਂਜੀ
ਤਾਂ ਬਾਕੀ ਇਹ ਸਾਰੇ ਵਰਕਰ, ਸਪੋਰਟਰ, ਵੋਟਰ, ਇਹ ਸਾਰਿਆਂ ਦੇ ਯਾਨੀ ਇੱਕ ਸਹਿਯੋਗ ਨਾਲ ਹੋਇਆ ਵਾ।
ਹਾਂਜੀ, ਹਾਂ, ਬਿਲਕੁਲ ਬਿਲਕੁਲ ਜੀ।
ਤਾਂ ਬਾਕੀ ਇਹ ਨਹੀਂ ਹੈਗਾ ਕਿ ਆਮ ਆਦਮੀ ਪਾਰਟੀ ਯਾਨੀ ਕਿ ਬਣ ਗਈ ਆ ਤਾਂ ਇੱਦਾਂ ਹੋ ਜੂ, ਉੱਦਾਂ ਹੋ ਜੂ, ਬਾਕੀ ਸਾਰੇ ਨੇ ਹੀ ਵੋਟਾਂ ਪਾਈਆਂ ਨੇ।
ਬਾਕੀ ਹਾਂਜੀ, ਸਾਰੇ ਬਿਲਕੁਲ ਜੀ, ਲੋਕਤੰਤਰ ਲੋਕਾਂ ਦਾ ਜੀ।
ਤਾਂ ਇਹ ਨਹੀਂ ਕਿ ਕੋਈ ਚਾਹੇ ਅਕਾਲੀ ਆ ਚਾਹੇ ਕਾਂਗਰਸ ਆ, ਸਾਰੇ ਹੀ ਯਾਨੀ ਕਿ ਇੱਕ ਉਮੀਦਵਾਰ ਨੇ, ਵੋਟਰ ਨੇ, ਤਾਂ ਕੋਈ ਗੱਲ ਨਹੀਂ, ਜਿੱਤ ਹਾਰ ਬਣੀ ਆ।
ਹਾਂਜੀ ਬਿਲਕੁਲ, ਲੋਕਤੰਤਰ ਲੋਕਾਂ ਦਾ ਵੀ ਪਾਸਾ ਜਿਹੜਾ ਮਰਜ਼ੀ ਚਾਹਣ, ਜਦੋਂ ਮਰਜ਼ੀ ਚਾਹਣ ਪਲਟਾ ਕੇ ਰੱਖ ਸਕਦੇ ਆ।
ਹਾਂ, ਲੋਕਾਂ ਦਾ ਬਿਲਕੁਲ ਜੀ, ਇਹ ਦੁਨੀਆ ਵਾ ਜੀ, ਲੋਕਤੰਤਰ ਆ ਇਹਦਾ।
ਤੇ ਹਾਂਜੀ ਹਾਂਜੀ, ਤੇ ਸੋ ਅੱਗੇ ਉਮੀਦ ਆ ਬਹੁਤ ਵਧੀਆ ਚੰਗੇ ਕੰਮਕਾਜ ਹੋਣਗੇ, ਕੁਝ ਨਵਾਂ ਵੇਖਣ ਨੂੰ ਮਿਲੂਗਾ।
ਮਿਲੂਗਾ ਮਿਲੂਗਾ ਬਿਲਕੁਲ ਜੀ। ਬਾਕੀ ਸਾਰੇ ਵਧੀਆ ਨੇ ਆਪਣੀ ਆਪਣੀ ਜਗ੍ਹਾ, ਸਾਰਿਆਂ ਨੇ ਪਹਿਲਾਂ ਵੀ ਕੰਮ ਕੀਤੇ ਆ, ਤਾਂ ਹੁਣ ਅੱਗੇ ਵੀ ਇਹੀ ਕੁਝ ਚੱਲਦਾ ਰਹੂਗਾ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤਾਂ
ਤੇ ਵੀਰ ਹਰਵੇਲ, ਅੱਜ ਇੱਕ ਨਵੀਂ ਆਪਣੇ ਕੋਲ ਨੀਲੀ ਰਾਵੀ ਦੀ ਮਹਿ ਆਈ ਹੈ ਜੀ।
ਬਿਲਕੁਲ ਵੀਰ ਜੀ, ਇਹ ਨੀਲੀ ਰਾਵੀ ਦੀ ਬਹੁਤ ਹੀ ਚੰਗੀ ਯਾਨੀ ਕਿ ਐਕਸਟਰਾ ਆਰਡੀਨਰੀ ਆਪਾਂ ਇਹਨੂੰ ਕਹਿ ਸਕਦੇ ਹਾਂ।
ਤੇ ਠੀਕ ਹੈ ਜੀ, ਠੀਕ ਹੈ,
ਤਾਂ ਬਿਊਟੀ ਵੱਲੋਂ ਵੀ ਦੇਖੀਏ ਤਾਂ ਇਹਦੀ ਯਾਨੀ ਕਿ ਦੁੱਧ ਦੀ ਜਿਹੜੀ ਯਾਨੀ ਕਿ ਪਿੱਛੋਂ ਯਾਨੀ ਕਿ 16.5 ਲੀਟਰ ਦੀ ਆਪਾਂ ਨੂੰ ਗਰੰਟੀ ਮਿਲੀ ਹੋਈ, ਤੇ ਜਿਹਦੇ ਅਕੋਰਡਿੰਗ ਆਪਾਂ ਚੈੱਕ ਕੀਤੀ, ਚੈੱਕ ਪਾਸ ਕੀਤੀ ਆ, ਯਾਨੀ ਕਿ ਆਪਾਂ ਤਿੱਪੀ ਆ, ਤਾਂ ਚਵਾ ਵੀ ਇੱਕ ਨੰਬਰ ਦਾ ਨਿਕਲੂ।
ਠੀਕ ਹੈ ਜੀ,
ਤਾਂ ਮੇਰੇ ਹਿਸਾਬ ਨਾਲ ਗਾੜ ਵੀ ਬਹੁਤ ਹੀ ਵਧੀਆ ਨਿਕਲੂ ਮੱਝ ਦੀ, ਜਿਹੜੇ ਹਿਸਾਬ ਨਾਲ ਦੁੱਧ ਵੇਚ।
ਠੀਕ ਹੈ ਜੀ, ਠੀਕ ਹੈ। ਤੇ ਵੀਰ ਅੱਗੋਂ ਮਾਲਕਾਂ ਵੱਲੋਂ ਵੀ ਕੁਝ ਦੱਸਿਆ ਗਿਆ ਸੀ ਜਿੱਥੋਂ ਆਪਾਂ ਲੈ ਕੇ ਆਏ ਵੀ ਕੋਈ ਤਸੱਲੀ ਦਿੱਤੀ ਗਈ ਹੈ ਵੀ ਕਿੱਦਾਂ ਦੀ ਚਵਾਈ ਰਹੀ ਹੈ ਜੀ?
ਬਿਲਕੁਲ ਜੀ, 16 16.5 ਲੀਟਰ ਦੀ ਉਹਨਾਂ ਨੇ ਆਪਾਂ ਨੂੰ ਬਿਲਕੁਲ ਤਸੱਲੀ ਦਿੱਤੀ ਆ।
ਠੀਕ ਆ, ਠੀਕ ਆ, ਠੀਕ ਆ।
ਬਾਕੀ ਚੰਗੀ ਬਾਰਡਰ ਏਰੀਆ ਤੋਂ ਆਪਾਂ।
ਤੇ ਇਹ ਮਤਲਬ ਕਿ ਲੈਕਟੇਸ਼ਨ ਅੱਗੇ ਕਿੰਨਵੀਂ ਸੂਣ ਜਾ ਰਹੀ ਹੈ ਵੀ, ਹਨਾ?
ਇਹ ਤੀਜੀ ਵਾਰ ਸੂਗੀ ਹੁਣ ਜੀ, ਥਰਡ।
ਥਰਡ ਸੂਆ ਸੂਣ ਜਾ ਰਹੀ ਆ। ਬਾਕੀ ਦੋਸਤੋ ਤੁਸੀਂ ਵੇਖੋਗੇ ਵੀ ਨੀਲੀ ਰਾਵੀ ਦਾ ਬਿਲਕੁਲ ਜਿਹੜਾ ਖੂਬਸੂਰਤ ਤੁਹਾਨੂੰ ਇੱਕ ਨਮੂਨਾ ਜਿਹੜਾ ਆਪਾਂ ਪੇਸ਼ ਕਰ ਰਹੇ ਹਾਂ ਤੁਹਾਡੇ ਅੱਗੇ। ਵੀ ਸਿੰਗ ਸੁੰਗ ਵੇਖੋ ਬਹੁਤ ਜ਼ਿਆਦਾ ਸੋਹਣਾ ਤੇ ਲੋਹੜੇ ਦੀ ਜਿਹੜੀ ਮਤਲਬ ਕਿ ਤੁਸੀਂ ਵੇਖੋਗੇ ਨਾ ਵੀ ਸ਼ੌਕੀਨ ਹੈਗੀ ਆ।
ਬਾਕੀ ਠੰਡੀ ਸੀਲ ਬੜੀ, ਦੇਖੋ ਜੀ, ਆਹ ਦੇਖ ਸਕਦੇ ਤੁਸੀਂ ਮੂੰਹ ਵੀ ਇਹਦਾ ਆਰਾਮ ਨਾਲ, ਇੰਨੀ ਠੰਡੀ ਕਿ ਲੋੜ ਤੋਂ ਵੱਧ।
ਹਾਂਜੀ ਬਿਲਕੁਲ ਬਿਲਕੁਲ, ਠੀਕ ਆ। ਬਾਕੀ ਹੈ ਜਵਾਨ ਆ, ਦੰਦ ਪੂਰੇ ਕਰ ਗਈ ਨਾ।
ਹਾਂਜੀ, ਜਵਾਨ ਹੈ ਜੀ, ਆ ਤੀਜੇ ਸੂਏ ਆਮ ਪਸ਼ੂ ਜਵਾਨ ਹੋ ਹਾਂਜੀ।
ਹਾਂਜੀ ਹਾਂਜੀ, ਤੇ ਤੀਜੇ ਸੂਏ। ਹਾਂਜੀ ਬਿਲਕੁਲ ਜੀ, ਬਿਲਕੁਲ। ਤੇ ਬਾਕੀ ਦੋਸਤੋ ਤੁਸੀਂ ਵੇਖੋ, ਜਿਹੜੇ ਮੇਰੇ ਵੀਰ ਸ਼ੌਕੀਨ ਨੇ ਦੇਰੀ ਨਾ ਕਰਿਓ, ਕਿਉਂਕਿ ਬਹੁਤ ਜ਼ਿਆਦਾ ਖੂਬਸੂਰਤ ਨਗੀਨਾ ਆਪਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ। ਮੈਂ ਇੱਕ ਵਾਰੀ ਜਿਹੜੇ ਨਾ ਕਰੈਕਟਰਿਸਟਿਕ ਹੈਗੇ ਨੇ ਉਹ ਤੁਹਾਨੂੰ ਜ਼ਰੂਰ ਜਿਹੜੇ ਚੈੱਕ ਕਰਵਾ ਦਿੰਦਾ। ਬਿਲਕੁਲ ਵੇਖੋਗੇ ਤੁਸੀਂ ਅਗਲੇ ਪੈਰਾਂ ਦੇ ਮਗਰਲੇ ਪੈਰ ਜਿਹੜੇ ਬਿਲਕੁਲ ਬਰਾਬਰ ਦੇ ਦੋਸਤੋ ਧੋਤੇ ਨੇ, ਵੀ ਜਿਵੇਂ ਕਹਿ ਲਓ ਵੀ ਜਰਾਬਾਂ ਆਪਾਂ ਚੜਾਈਆਂ ਹੁੰਦੀਆਂ ਨੇ, ਵੀ ਵਪਾਰੀ ਵਰਗ ਦੇ ਵਿੱਚ ਇੱਕ ਗੱਲ ਮਸ਼ਹੂਰ ਆ।
ਬਾਕੀ ਸੰਧੂ ਸਾਹਿਬ, ਇਹਨੂੰ ABC 480 ਦਾ ਯਾਨੀ ਕਿ ਸੀਮਨ ਲੱਗਾ ਹੋਇਆ ਵੇਰਾ ਵਾਲੀ ਕਰਨਾਟਕਾ ਦਾ, ਜਿਹੜਾ ਯਾਨੀ ਕਿ ਆਪਣੇ ਰਾਜੀਵ ਸਾਰਾ, ਉਹਨਾਂ ਕੋਲ ਇੱਕ ਨੀਲੀ ਦਾ ਮਾਲੀ ਹੈਗਾ ਵਾ, ਤਾਂ ਉਹਦਾ ਸੀਮਨ ਇਹਨੂੰ ਤਾਂ ਉਹਨਾਂ ਦੇ ਮਤਲਬ ਜਿੱਥੋਂ ਆਪਾਂ ਲੈ ਕੇ ਆਂਦੀ ਆ, ਤਾਂ ਇਹਦੇ ਜਿਹੜੇ ਮਾਲਕ ਸੀ ਉਹਨਾਂ ਦੇ ਮੁਤਾਬਕ ਦੱਸਿਆ ਗਿਆ ਆਪਾਂ ਨੂੰ।
ਹਾਂਜੀ ਠੀਕ ਆ ਜੀ, ਅੱਛਾ ਜੀ, ਠੀਕ ਆ ਜੀ, ਠੀਕ ਆ। ਹਾਂਜੀ ਹਾਂਜੀ, ਦੱਸਿਆ ਗਿਆ ਆਪਾਂ ਨੂੰ ਅੱਗੋਂ। ਠੀਕ ਆ ਵੀਰ। ਤੇ ਬਾਕੀ ਦੋਸਤੋ ਤੁਸੀਂ ਜਿਹੜਾ ਮੈਂ ਤੁਹਾਨੂੰ ਇੱਕ ਵਾਰੀ ਨਾ ਮੋਟੇ ਤੌਰ 'ਤੇ ਮੂੰਹ ਮੱਥਾ ਤੇ ਸਾਰਾ ਬਾਡੀ ਸਟਰਕਚਰ ਵਿਖਾ ਦਿੰਦਾ। ਬਰੀਕ ਚਮੜੀ ਆ ਦੋਸਤੋ। ਬਾਕੀ ਕੱਦ ਕਾਠੀ ਜਿਹੜਾ ਨੀਲੀ ਰਾਵੀ ਦੇ ਵਿੱਚ ਬਹੁਤ ਜ਼ਿਆਦਾ ਖੂਬਸੂਰਤ ਸੋਹਣਾ ਕੱਦ ਕਾਠ ਹੈ, ਵੀ ਕੋਈ ਨਿੱਕੀ ਜਿਹੀ ਨਾ ਸਮਝਿਓ ਇਹਨੂੰ।
ਬਾਕੀ ਠੰਡ ਬਹੁਤ ਵਧੀਆ,
ਜਦੋਂ ਤੁਸੀਂ ਮੌਕੇ 'ਤੇ ਪਹੁੰਚੇ ਨਾ ਵੀਰ ਦੇ ਕੋਲ ਤੇ ਸੈਟੀਸਫਾਈ ਹੋਵੋਗੇ ਤੁਸੀਂ, ਸੰਤੁਸ਼ਟ ਹੋਵੋਗੇ।
ਬਾਕੀ ਬਹੁਤ ਹੀ ਮਤਲਬ ਹਾਂਜੀ,
ਆਰਡਰ ਦੀ ਕੁਆਲਿਟੀ ਇੱਕ ਵਾਰੀ ਜਿਹੜੀ ਚਾਰੇ ਪਾਸਿਓਂ ਤੁਸੀਂ ਜ਼ਰੂਰ ਵੇਖ ਲਓ। ਬਾਕੀ ਤੋੜ ਕੇ ਤੁਹਾਨੂੰ ਖੁੱਲੇ ਵੀ ਤੁਹਾਨੂੰ ਦਿਖਾਵਾਂਗੇ।
ਬਾਕੀ ਠੰਡੀ ਠੰਡੀ ਬਹੁਤ ਜ਼ਿਆਦਾ ਵਧੀਆ ਵਾ, ਤੇ
ਬਿਲਕੁਲ ਜੀ, ਆਹ ਵੇਖੋ ਦੋਸਤੋ, ਸੱਜੇ ਖੱਬਿਓਂ ਜਿਹੜਾ ਤੁਸੀਂ ਬਹਿਣੀ ਉਲਟ ਪਾਸੇ ਵੇਖ ਰਹੇ ਹੋ।
ਥਣ ਵੀ ਬਹੁਤ ਸੋਹਣਾ ਲੱਗਾ, ਚਾਰੇ ਥਣ ਬਿਲਕੁਲ ਕੜ ਕੜ ਕੇ ਲਾਏ ਹੋਏ।
ਹਾਂਜੀ ਹਾਂਜੀ, ਸੋਹਣਾ ਚੰਗਾ ਵੇਣ ਵੂਣ ਬਹੁਤ ਵਧੀਆ ਚੰਗੀਆਂ ਨਜ਼ਰ ਆ ਰਹੀਆਂ ਨੇ ਹਵਾਨੇ ਤੇ।
ਬਾਕੀ ਅਜੇ ਸੰਧੂ ਸਾਹਿਬ ਇਹ ਘੱਟ ਤੋਂ ਘੱਟ 3 ਦਿਨ ਤਾਂ ਇਹਦੇ ਟਾਈਮ ਪੂਰੇ ਹੋਣ 'ਚ ਪਏ ਆ, ਤਾਂ ਇਹ 4-5 ਦਿਨ ਹਫਤਾ ਵੀ ਲੈ ਸਕਦੀ ਆ।
ਠੀਕ ਹੈ ਜੀ, ਠੀਕ ਆ, ਹੈਗੀ ਢਿੱਲ ਢੁੱਲ ਹੈਗੀ ਕਾਫੀ ਹੈ ਜੀ।
ਹਾਂ, ਬਹੁਤ ਹੀ ਮਤਲਬ ਚੰਗੀ ਬਣੂਗੀ।
ਹਾਂਜੀ ਹਾਂਜੀ ਹਾਂਜੀ, ਆਹ ਵੇਖੋ ਦੋਸਤੋ।
ਹਾਂਜੀ, ਬਾਕੀ ਆਪਾਂ ਤੋਰ ਕੇ ਥੋੜਾ ਦਿਖਾ ਦਿੰਦੇ ਹਾਂ।
ਬਾਕੀ ਜਿਹੜੇ ਮੇਰੇ ਵੀਰ ਕਾਫੀ ਚਿਰ ਤੋਂ ਡਿਮਾਂਡ ਕਰਦੇ ਪਏ ਸੀ ਨਾ ਵੀ ਸਾਰੇ ਪੱਖ ਤੋਂ ਜਿਹੜੀ ਪੂਰੀ nili ravi ਖਰੀਦਣ ਦੀ, ਤਾਂ ਦੋਸਤੋ ਤੁਸੀਂ ਜਿਹੜੀ ਆਪਣੀ ਰੀਝ ਪੂਰੀ ਕਰ ਸਕਦੇ ਜੇ। ਅੱਜ ਬਹੁਤ ਵਧੀਆ ਚੰਗੀ ਸ਼ੈ ਲੈ ਕੇ ਆਏ ਆ। ਤੇ ਇੱਕ ਜਿੱਦਾਂ ਨਵੀਂ ਸਰਕਾਰ ਆਈ ਹੈ ਨਾ, ਤੇ ਉੱਦਾਂ ਤੁਸੀਂ ਮੰਨ ਕੇ ਚੱਲੋ ਵੀ ਇੱਕ ਨਵੀਂ nili ravi ਦੀ ਮੱਝ ਵੀ ਆਪਾਂ ਬਿਲਕੁਲ ਐਟ ਏ ਟਾਈਮ ਹੀ ਲੈ ਕੇ ਜਿਹੜੀ ਤੁਹਾਡੇ ਵਾਸਤੇ ਆਏ ਆ।
ਬਾਕੀ ਇਹਦਾ ਦੁੱਧ ਵਾਲੇ ਵੇਨ ਬਹੁਤ ਹੀ ਵਧੀਆ ਲੈਂਦੇ ਦੇ ਮੁਤਾਬਕ ਇਹਦੀ ਚਮੜੀ ਆ।
ਆਹ ਵੇਖੋ ਦੋਸਤੋ ਵੀ ਸਾਰੇ ਪੱਖ ਤੋਂ ਮੈਂ ਤੁਹਾਨੂੰ ਹਵਾਨਾ ਲੇਵਾ ਜ਼ਰੂਰ ਦਿਖਾਊਂਗਾ। ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ, ਤਸੱਲੀ ਤੁਸੀਂ ਆਪਣੀ।
ਹਾਂ, ਬਾਕੀ ਹਜੇ ਸੂੰਦੀ ਨਹੀਂ 7-8 ਦਿਨ
ਠੀਕ ਹੈ ਜੀ,
ਤਾਂ ਬਹੁਤ ਜ਼ਿਆਦਾ ਬਣੂਗੀ।
ਬਹੁਤ ਵਧੀਆ ਚੰਗਾ ਲੇਵਾ ਬਣਾਵੇਗੀ ਅਜੇ।
ਹਾਂ,
ਤੇ ਵੀਰ ਹਰਵੇਲ ਕਿੰਨੇ ਕੁ ਦਿਨ ਹੋਰ ਲੈ ਜਾਏਗੀ ਇਹ?
ਮੇਰਾ ਅੰਦਾਜ਼ਾ 7-8 ਦਿਨ। ਬਾਕੀ ਇਸ ਚੀਜ਼ ਨੂੰ ਨਾ ਕੋਈ ਦੇਖੇ ਕਿ ਬੈਠੀ ਹੋਈ ਹੈ, ਆਲਰੇਡੀ ਹੈ ਥੋੜਾ ਇਦਾਂ ਲੱਗ ਰਹੀ ਹੈ। ਬਹੁਤ ਹੀ ਵਧੀਆ, ਫਿਰ ਠੰਡੀ ਆ। ਸਭ ਤੋਂ ਵਧੀਆ ਗੱਲ ਇਹਦੀ ਇਹ ਆ ਕਿ ਗਰਮ ਨਹੀਂ ਆ।
ਠੀਕ ਹੈ ਜੀ। ਆਹ ਦੇਖੋ ਦੋਸਤੋ,
ਹਾਂ, ਜਿੱਦਾਂ ਮਰਜ਼ੀ ਆ ਦੇਖੋ ਜੀ, ਇਹਦਾ ਮੂੰਹ ਫੜੋ, ਜੋ ਮਰਜ਼ੀ ਕਰੋ।
ਆਹ ਵੇਖੋ, ਬਹੁਤ ਤੁਸੀਂ ਕੋਈ ਵੀ ਚੀਜ਼ ਦੇਣੀ ਆ, ਮਸਾਲਾ ਦੇਣਾ, ਕੁਛ ਵੀ ਦੇਣਾ, ਬੜੇ ਆਰਾਮ ਨਾਲ ਈਜ਼ੀਲੀ ਜਿਹੜਾ ਮੂੰਹ ਖੁਲਵਾ ਕੇ ਜਿਹੜਾ ਦੋਸਤੋ ਇਹ ਲੈ ਲਵੇਗੀ।
ਹਾਂ
ਆਹ ਵੇਖੋ ਦੋਸਤੋ, ਬਿਲਕੁਲ ਸੋਹਣੀ ਹਾਈਟ ਹੈਗੀ, ਸੋਹਣਾ ਕੱਦ ਕਾਠ ਆ। ਬਾਕੀ ਜਿਹੜਾ ਲੇਵਾ ਬਹੁਤ ਭਰਮਾ ਚੰਗਾ ਚੌਰਸ ਲੇਵਾ ਦੋਸਤੋ। ਢਿੱਲਾਂ ਢੁੱਲਾਂ ਲੇਵੇ ਦੀਆਂ ਹਜੇ ਹੈਗੀਆਂ ਨੇ, ਹੋਰ ਬਣਾ ਲੂਗੀ ਹਜੇ ਤਕਰੀਬਨ ਜਿਵੇਂ ਵੀ 2-4 ਦਿਨ ਵੀ ਲੈ ਕੇ ਚਲੀ ਗਈ ਤੇ ਹੋਰ ਲੇਵਾ ਸੋਹਣਾ ਬਣਾ ਲੇਗੀ। ਆਹ ਵੇਖੋ। ਠੀਕ ਹੈ ਜੀ, ਠੀਕ ਹੈ। ਹਰਵੇਲ ਵੀਰੇ, ਕੀ ਡਿਮਾਂਡ ਇਹਦੀ ਕੀ ਕਰਦੇ ਪਏ ਆਪਾਂ ਹੁਣ?
ਸੰਧੂ ਸਾਹਿਬ ਜੀ, ਜੇ ਤਾਂ ਬਾਹਰ ਦੀ ਮਾਰਕੀਟ ਵੇਖੀਏ, ਜਿਹੜੇ ਹਿਸਾਬ ਨਾਲ ਨੀਲੀ ਦਾ ਰੇਟ ਚੱਲ ਰਿਹਾ ਵਾ, ਉਸ ਹਿਸਾਬ ਨਾਲ ਤਾਂ ਭਾਵੇਂ ਆਪਾਂ 90-95 ਕਰੀਏ ਜੋ ਵੀ, ਤਾਂ ਆਪਾਂ ਇਹ 87,000 ਰੁਪਏ ਦੀ ਡਿਮਾਂਡ ਕਰਦੇ ਹਾਂ।
ਹਾਂਜੀ ਹਾਂਜੀ ਹਾਂਜੀ,
ਉਹਦੇ ਚੋਂ ਵੀ ਆਪਾਂ ਥੋੜਾ ਬਹੁਤ ਮਾਨਤਾਨ ਕਰਾਂਗੇ ਸਾਰਾ।
87,000 ਚੋਂ।
ਹਾਂਜੀ,
ਠੀਕ ਆ, ਬਹੁਤ ਵਧੀਆ ਚੰਗਾ ਰੇਟ ਹੈ। ਬਾਕੀ ਹਾਂਜੀ, ਬਿਲਕੁਲ ਇੱਕ ਚੀਜ਼ ਦਾ ਮੁੱਲ ਕੀਤਾ ਵੀਰ ਨੇ ਵੀ ਕੋਈ ਨਜਾਇਜ਼ ਨਹੀਂ ਇਹਦੇ 'ਚ ਹੈਗਾ ਗਾ।
ਦੁੱਧ ਵਾਲੀ ਵੇਨਸ ਦੇਖ ਸਕਦੇ, ਬਹੁਤ ਹੀ ਵਧੀਆ ਕੁਆਲਿਟੀ। ਹਾਂ,
ਬਾਕੀ ਹਾਂਜੀ ਹਾਂਜੀ।
ਤੇ ਜਾਇਜ਼ ਮੁੱਲ ਆ ਬਿਲਕੁਲ।
ਸੋ ਦੋਸਤੋ, ਹਰ ਪਾਸੇ ਤੋਂ ਆਪਾਂ ਤੁਹਾਨੂੰ ਜਿਹੜੀ ਇਹ nili ravi ਦੀ ਮੱਝ ਅਸੀਂ ਦਿਖਾ ਦਿੱਤੀ ਆ। ਬਾਕੀ ਹੋਰ ਫੋਕਸ ਕਰ ਦਿੰਦੇ ਆ, ਤਸੱਲੀ ਹੋ ਜਾਏ ਵੀ ਜਿਹੜੇ ਪਾਸੇ ਨਾ ਕੋਈ ਅਧੂਰਾ ਪਾਸਾ ਨਾ ਕੋਈ ਰਹਿ ਜੇ।
ਬਹੁਤ ਸੋਹਣਾ ਥਣ ਹੈ ਜੀ।
ਨਾ ਚੰਗਾ ਸੋਹਣਾ ਥਣ ਆ ਜੀ।
ਸਾਰੀ ਮੱਚ।
ਠੀਕ ਆ। ਤੇ ਹਰਵੇਲ ਵੀਰੇ, ਸੰਪਰਕ ਨੰਬਰ ਵੀ ਆਪਣੇ ਜ਼ਰੂਰ ਦੱਸ ਦਈਏ ਵੀਰਾਂ ਨੂੰ ਜਿਹੜੇ ਨਵੇਂ ਨੇ।
ਆਪਣਾ ਹੈਗਾ ਜੀ 99063 82025, 99063 82025।
ਹਾਂਜੀ, ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਦੋਸਤੋ, ਇਹ ਸਨ ਵੀਰ ਹੁਣਾਂ ਦੇ ਕੋਲ ਇੱਕ ਨਵਾਂ ਐਨੀਮਲ ਆਇਆ nili ravi ਦੇ ਵਿੱਚ, ਬਹੁਤ ਵਧੀਆ ਖੂਬਸੂਰਤ। ਇੱਕ ਵਾਰੀ ਫਿਰ ਤਾਰੀਫ ਕਰਨੀ ਬਣਦੀ ਆ ਦੋਸਤੋ, ਜਦੋਂ ਕੋਈ ਚੰਗੀ ਚੀਜ਼ ਆਉਂਦੀ ਆ ਬਹੁਤ ਜ਼ਿਆਦਾ।
ਹੈ ਚੀਜ਼ ਹੀ ਚੰਗੀ ਹੈ ਜੀ। ਬਾਕੀ ਵੈਸੇ ਤਾਂ ਸੰਧੂ ਸਾਹਿਬ ਲੱਖੋਂ ਬਾਹਰ ਸੀ ਮੱਝ, ਚਲੋ ਆਪਾਂ ਨੂੰ ਜਾਇਜ਼ ਮਿਲੀ ਤਾਂ ਆਪਾਂ ਵੀ ਅੱਗੇ ਜਾਇਜ਼ ਹੀ ਦੇ ਰਹੇ ਹਾਂ,
ਹਾਂਜੀ ਬਿਲਕੁਲ ਜੀ। ਵੀਰ ਦਾ ਕਹਿਣ ਦਾ ਮਤਲਬ ਵੀ ਆਪਾਂ ਨਜਾਇਜ਼ ਮੁੱਲ ਨਹੀਂ ਕੀਤਾ, ਕਿਉਂਕਿ ਅੱਗੋਂ ਆਪਾਂ ਨੂੰ ਪੜਤੇ 'ਚ ਮਿਲੀ ਆ ਤੇ ਉਸੇ ਪੜਤੇ 'ਚੋਂ ਜਿਹੜਾ ਨਫਾ ਮੁਨਾਫਾ ਜਿਹੜਾ ਆਪਾਂ ਰੱਖ ਕੇ ਵੀ ਜਿਹੜੀ ਤੁਹਾਨੂੰ ਚੀਜ਼ ਬਿਲਕੁਲ ਵਾਜਬ ਜਿਹੇ ਰੇਟ ਵਿੱਚ ਆਪਾਂ ਦੇ ਰਹੇ ਹਾਂ।
ਜਾਇਜ਼ ਹੈ।
ਤੇ ਜਿਸ ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਪੜਤੇ 'ਚ ਹੋਵੇ, ਵੀਰ ਹਰਵੇਲ ਦੇ ਸੰਪਰਕ ਨੰਬਰ ਵੀਡੀਓ ਦੇ ਵਿੱਚ ਚੱਲਦੇ ਕਰ ਦੇਵਾਂਗੇ। ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਇਹ ਮੱਝ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੇ ਤੇ ਹੋਰਾਂ ਤੱਕ ਸ਼ੇਅਰ ਵੀ ਜ਼ਰੂਰ ਕਰ ਦਿਓ, ਲਾਈਕ ਤੇ ਆਪਣੇ ਜਿਹੜੇ ਕਮੈਂਟ ਆ ਦੋਸਤੋ ਉਹ ਵੀਡੀਓ ਦੇ ਵਿੱਚ ਕਰਦੇ ਰਿਹਾ ਕਰੋ, ਤਾਂ ਜੋ ਸਾਨੂੰ ਹਰ ਇੱਕ ਚੀਜ਼ ਦਾ ਪਤਾ ਵੀ ਲੱਗਦਾ ਰਹੇ।
ਬਾਕੀ ਬਹੁਤ ਚੰਗੀ ਕੁਆਲਿਟੀ ਦਾ ਯਾਨੀ ਕਿ।
ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।